ਗੁਰੂ ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਇੱਕ ਸੰਸਾਰਿਕ ਪਿਤਾ ਆਪਣੇ ਬੱਚੇ ਦੇ ਚੰਗੇ ਭਵਿੱਖ ਵਾਸਤੇ ਉਸ ਨੂੰ ਸਕੂਲ ਪੜ੍ਹਨਾ ਲਗਾਉਂਦਾ ਹੈ। ਬੱਚਾ ਸਕੂਲ ਜਾਂਦਾ ਹੈ, ਪਹਿਲੇ ਦਿਨ ਉਸ ਨੂੰ ਐਲ ਕੇ ਜੀ ਵਿੱਚ ਬਿਠਾਇਆ ਜਾਂਦਾ ਹੈ। ਐਲ ਕੇ ਜੀ ਤੋਂ ਲੈ ਕੇ ਨਰਸਰੀ ਤੱਕ, ਨਰਸਰੀ ਤੋਂ ਲੈ ਕੇ ਪਹਿਲੀ ਤੱਕ ਜਾਣ ਦੇ ਲਈ ਉਸ ਬੱਚੇ ਨੂੰ ਤਿੰਨ ਸਾਲ ਲੱਗ ਜਾਂਦੇ ਹਨ। ਸਾਧ ਸੰਗਤ ਜੀ, ਫਿਰ ਉਸ ਨੂੰ ਤਿੰਨ ਸਾਲਾਂ ਬਾਅਦ ਪਹਿਲੀ ਕਲਾਸ ਵਿੱਚ ਪੜ੍ਹਨ ਦਾ ਮੌਕਾ ਮਿਲਦਾ ਹੈ। ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਪ੍ਰਾਇਮਰੀ ਕਲੀਅਰ ਹੁੰਦੀ ਹੈ। ਫਿਰ ਉਹ ਬੱਚਾ ਪ੍ਰਾਇਮਰੀ ਤੋਂ ਦਸਵੀਂ ਮੈਟ੍ਰਿਕ ਕਰਦਾ ਹੈ, ਫਿਰ ਪਲੱਸ ਟੂ। ਜੋ ਪਹਿਲੇ ਤਿੰਨ ਸਾਲ ਹੁੰਦੇ ਹਨ, ਉਹਦੇ ਵਿੱਚ ਉਹਦੇ ਸਕੂਲ ਦੇ ਉਸ ਬੱਚੇ ਦੇ ਪੜ੍ਹਾਈ ਦੀ ਉਸ ਬੱਚੇ ਦੀ ਪੜ੍ਹਾਈ ਦੀ ਨੀਂਹ ਤਿਆਰ ਕਰਦੇ ਹਨ। ਉਹਨੂੰ ਬੈਠਣਾ ਉੱਠਣਾ ਸਿਖਾਉਂਦੇ ਹਨ, ਉਹਨੂੰ ਕਲਮ ਪਕੜਨਾ ਸਿਖਾਉਂਦੇ ਹਨ, ਉਹਨੂੰ ਵਰਦੀ ਕਿੱਦਾਂ ਪਾ ਕੇ ਆਉਣਾ ਹੈ ਇਹ ਸਿਖਾਉਂਦੇ ਹਨ। ਉਹਨੂੰ ਹਰ ਚੀਜ਼ ਸਿਖਾਈ ਜਾਂਦੀ ਹੈ ਜੋ ਉਸ ਵਿਦਿਆਲੇ ਵਿੱਚ ਜ਼ਰੂਰੀ ਹੁੰਦੀ ਹੈ। ਔਰ ਉਹ ਬੱਚਾ ਸਾਲ ਦਰ ਸਾਲ ਪੜ੍ਹਦਾ ਪੜ੍ਹਦਾ ਕਈ ਡਿਗਰੀਆਂ, ਕਈ ਕਲਾਸਾਂ ਕਲੀਅਰ ਕਰ ਜਾਂਦਾ ਔਰ ਇੱਕ ਅੱਛਾ ਇਨਸਾਨ, ਚੰਗਾ ਅਫਸਰ ਵੀ ਬਣ ਜਾਂਦਾ। ਇੱਕ ਸੰਸਾਰਿਕ ਵਿੱਦਿਆ ਹਾਸਲ ਕਰਨ ਦੇ ਲਈ ਇੱਕ ਮਾਸੂਮ ਬੱਚੇ ਨੂੰ ਜਿਹੜੀ ਪੜ੍ਹਾਈ ਤਿੰਨ ਸਾਲਾਂ ਦੇ ਵਿੱਚ ਦਿੱਤੀ ਜਾਂਦੀ ਹੈ, ਜੋ ਕਿ ਸਾਲ ਦਰ ਸਾਲ ਸਤਾਰਾਂ ਸਾਲ, ਪੰਦਰਾਂ ਸਾਲ, ਬਾਰਾਂ ਸਾਲ ਇਸ ਤਰ੍ਹਾਂ ਚੱਲਦੀ ਹੈ, ਇਹ ਪੜ੍ਹਾਈ ਇੱਥੇ ਹੀ ਰਹਿ ਜਾਣੀ ਆ, ਸਰੀਰ ਦੇ ਨਾਲ ਹੀ ਖਤਮ ਹੋ ਜਾਣੀ ਆ। ਲੇਕਿਨ ਇਸ ਸੰਸਾਰ ਵਿੱਚ ਜਿਉਣ ਵਾਸਤੇ ਇਹ ਪੜ੍ਹਾਈ ਜ਼ਰੂਰੀ ਹੈ। ਕਿਉਂ? ਕਿਉਂਕਿ ਸੰਸਾਰ ਬਾਹਰੀ ਪੜ੍ਹਾਈ ਨਾਲ ਜੁੜਿਆ ਹੋਇਆ ਹੈ। ਇਹਦੀ ਨੌਲੇਜ, ਇਹਦੀ ਜਾਣਕਾਰੀ ਨੂੰ ਹੀ ਪੜ੍ਹਾਈ ਕਿਹਾ ਜਾਂਦਾ ਹੈ। ਇਹ ਸੂਰਤ ਨਾਲ ਜੁੜੀ ਹੋਈ, ਇਹ ਸਰੀਰ ਨਾਲ ਜੁੜੀ ਹੋਈ ਪੜ੍ਹਾਈ ਹੈ। ਤੇ ਇੱਕ ਅੰਦਰ ਹੈ ਸੀਰਤ, ਸੁਰਤ, ਸੁਰਤ ਸੀਰਤ, ਉਹਦੇ ਨਾਲ ਜੁੜੀ ਹੋਈ ਇੱਕ ਪੜ੍ਹਾਈ ਹੈ। ਉਹਦੇ ਵਿੱਚ ਵੀ ਸਾਨੂੰ ਦਾਖਲਾ ਲੈਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਉਹਦੇ ਵਿੱਚ ਦਾਖਲਾ ਨਹੀਂ ਲੈਂਦੇ ਤਾਂ ਸਾਨੂੰ ਬਾਹਰੀ ਗਿਆਨ ਤਾਂ ਹੋ ਜਾਏਗਾ, ਲੇਕਿਨ ਜੋ ਅੰਦਰ ਗਿਆਨ ਹੈ, ਜਿਸ ਤਰ੍ਹਾਂ ਭਗਤ ਪੀਪਾ ਜੀ ਨੇ ਕਿਹਾ, ਜੋ ਬ੍ਰਹਮੰਡੇ ਜੋ ਬ੍ਰਹਮੰਡੇ ਸੋਹੀ ਪਿੰਡੇ, ਜੋ ਖੋਜੇ ਸੋ ਪਾਏ।
ਜਿਹੜਾ ਖੰਡਾਂ ਬ੍ਰਹਿਮੰਡਾਂ ਦਾ ਗਿਆਨ ਹੈ, ਜੋ ਮੇਰੇ ਪਿਆਰੇ ਦਾ, ਮੇਰੇ ਅਕਾਲ ਪੁਰਖ, ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਸਾਨੂੰ ਸਮਝਾਇਆ ਹੈ, ਉਹ ਜੋ ਗਿਆਨ ਹੈ ਉਸ ਨੂੰ ਪਾਉਣ ਵਾਸਤੇ ਵੀ ਸਾਨੂੰ ਗੁਰਮਤਿ ਦੇ ਵਿਦਿਆਲੇ ਵਿੱਚ ਦਾਖਲਾ ਕਰਾਉਣਾ ਬਹੁਤ ਜ਼ਰੂਰੀ ਹੈ। ਤੁਸੀਂ ਗ੍ਰਹਿਸਤੀ ਹੋ, ਤੁਸੀਂ ਸੰਨਿਆਸੀ ਹੋ, ਤੁਸੀਂ ਪ੍ਰਚਾਰਕ ਹੋ, ਤੁਸੀਂ ਕੁਛ ਵੀ ਕਰਦੇ ਹੋ ਸੰਸਾਰਿਕ, ਆਪਣੇ ਕਾਰ ਵਿਹਾਰ ਜ਼ਿੰਦਗੀ ਦੇ ਨਾਲ ਨਾਲ ਤੁਸੀਂ ਗੁਰਮਤਿ ਦੀ ਪੜ੍ਹਾਈ ਜ਼ਰੂਰ ਆਰੰਭ ਕਰੋ। ਜਦੋਂ ਅਸੀਂ ਗੁਰਮਤਿ ਦੀ ਪੜ੍ਹਾਈ ਆਰੰਭ ਕਰਦੇ ਹਾਂ ਤਾਂ ਸਾਨੂੰ ਗੁਰਮਤਿ ਵਿਦਿਆਲੇ ਵਿੱਚ ਇਤਨਾ ਪੱਕਾ ਕੀਤਾ ਜਾਂਦਾ ਹੈ ਕਿ ਜ਼ਿੰਦਗੀ ਦੇ ਵਿੱਚ ਵੱਡੇ ਤੋਂ ਵੱਡਾ ਮਾਇਆ ਦਾ ਤੂਫਾਨ ਆ ਜਾਵੇ, ਵੱਡੀ ਤੋਂ ਵੱਡੀ ਕਲਯੁਗ ਚੁਣੌਤੀ ਦੇ ਦੇਵੇ, ਉਹ ਸੇਵਾਦਾਰ, ਉਹ ਜਗਿਆਸੂ, ਉਹ ਪ੍ਰੇਮੀ ਕਦੇ ਫੇਲ ਨਹੀਂ ਹੋਏਗਾ। ਅੱਜ ਸੰਸਾਰ 'ਤੇ ਆਏ ਦਿਨ ਕੋਈ ਨਾ ਕੋਈ ਸਾਨੂੰ ਕਿਸੇ ਗੁਰਮੁਖ ਦਾ ਬੇਮੁਖ ਹੋਣ ਦਾ ਪਤਾ ਲੱਗਦਾ ਹੈ ਕਿ ਕੋਈ ਗੁਰਸਿੱਖ ਅੱਜ ਗੁਰੂ ਤੋਂ ਬੇਮੁਖ ਹੋ ਗਿਆ। ਔਰ ਜਦੋਂ ਉਹ ਗੁਰਮੁਖ ਬੇਮੁਖ ਹੁੰਦਾ ਹੈ ਤਾਂ ਉਹਦੇ ਪਿੱਛੇ ਸਭ ਤੋਂ ਵੱਡੀ ਜੋ ਕਮੀ ਹੁੰਦੀ ਹੈ ਉਹ ਇਹੀ ਹੁੰਦੀ ਹੈ ਕਿ ਉਸ ਗੁਰਮੁਖ ਨੇ ਵੱਡੇ ਲੈਵਲ ਦੀ ਪੜ੍ਹਾਈ ਪਹਿਲਾਂ ਆਰੰਭ ਕਰਤੀ, ਕੁਛ ਬਣਨ ਦੀ ਪੜ੍ਹਾਈ, ਗਿਆਨੀ ਬਣਨ ਦੀ, ਸੰਤ ਬਣਨ ਦੀ, ਸਾਧੂ ਬਣਨ ਦੀ, ਉਹ ਪੜ੍ਹਾਈ ਉਹਨੇ ਪਹਿਲਾਂ ਸ਼ੁਰੂ ਕਰਤੀ। ਜਿਹੜੀ ਐਲ ਕੇ ਜੀ, ਨਰਸਰੀ, ਪ੍ਰਾਇਮਰੀ ਸੀ ਉਹ ਛੱਡ ਗਿਆ। ਇਹ ਕਾਰਨ ਹੈ ਅੱਜ ਪਤਿਤ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ। ਜੇਕਰ ਉਹਨੇ ਕਿਸੇ ਸਾਧੂ ਦੀ ਸੇਵਾ ਕੀਤੀ ਹੁੰਦੀ, ਉਹਨੇ ਕਿਸੇ ਸੰਤ ਦੀ ਸੇਵਾ ਕੀਤੀ ਹੁੰਦੀ, ਉਹਦੀ ਆਗਿਆ ਦਾ ਪਾਲਣ ਕੀਤਾ ਹੁੰਦਾ, ਬਾਣੀ ਦੇ ਮੁਤਾਬਕ ਉਹਨੇ ਕਈ ਸਾਲ ਤੱਕ ਬਾਣੀ ਦੇ ਮੁਤਾਬਕ ਕਈ ਸਾਲ ਤੱਕ ਉਹਨੇ ਸੇਵਾ ਘਾਲ ਕਮਾਈ ਹੁੰਦੀ, ਤਾਂ ਉਹਦਾ ਉਹਦਾ ਹਿਰਦਾ ਸਾਫ਼ ਹੋ ਜਾਣਾ ਸੀ, ਅੰਤਸ਼ਕਰਨ ਉਹਦਾ ਸਾਫ਼ ਹੋ ਜਾਣਾ ਸੀ, ਉਹਦੇ ਵਿਚਾਰ ਸ਼ੁੱਧ ਤੇ ਪਵਿੱਤਰ ਹੋ ਜਾਣੇ ਸੀ, ਉਹਦੀ ਦ੍ਰਿਸ਼ਟੀ ਸ੍ਰਿਸ਼ਟੀ ਬਣ ਜਾਣੀ ਸੀ, ਉਹਦੇ ਸਰੀਰ ਦਾ ਰੋਮ ਰੋਮ ਗੁਰੂ ਦਾ ਕਰਜ਼ਦਾਰ ਹੋ ਜਾਣਾ ਸੀ। ਫਿਰ ਉਹਦੇ ਮੂਹਰੇ ਭਾਵੇਂ ਇੰਦਰ ਦੀਆਂ ਅਪਸਰਾਵਾਂ ਆ ਕੇ ਖੜ੍ਹੀਆਂ ਹੋ ਜਾਣ, ਚਾਹੇ ਕੁਬੇਰ ਦਾ ਖਜ਼ਾਨਾ ਪਿਆ ਹੋਵੇ ਤੇ ਚਾਹੇ ਸਵਰਗ ਦੇ ਸਾਰੇ ਸੁੱਖ ਉਹਦੇ ਮੂਹਰੇ ਲਿਆ ਕੇ ਖੜ੍ਹੇ ਕਰ ਦਿੱਤੇ ਜਾਣ, ਤੇ ਫਿਰ ਉਹ ਸੇਵਾਦਾਰ, ਉਹ ਜਗਿਆਸੂ ਡੋਲੇਗਾ ਨਹੀਂ। ਇਹ ਹੈ ਵਿੱਦਿਆ ਦਾ, ਗੁਰਮਤਿ ਦੀ ਵਿੱਦਿਆ ਦਾ ਅਸਰ, ਇਹ ਹੈ ਉਹਦਾ ਫਲ।
ਅੱਜ ਅਗਰ ਸੰਸਾਰ ਦੁਖੀ ਹੈ, ਅੱਜ ਹਰ ਜੀਵ, ਹਰ ਪ੍ਰਾਣੀ ਪਰੇਸ਼ਾਨ ਹੈ, ਤਾਂ ਉਹਦਾ ਕਾਰਨ ਹੈ ਅਸੀਂ ਗੁਰੂ ਦੇ ਦਰ 'ਤੇ ਜਾਂਦੇ ਹਾਂ, ਪਰ ਜਾਂਦੇ ਹਾਂ ਆਪਣੀਆਂ ਗਰਜਾਂ ਲੈ ਕੇ। ਨਾ ਅਸੀਂ ਗੁਰੂ ਦੇ ਵਿਦਿਆਲੇ ਵਿੱਚ ਦਾਖਲਾ ਲਿਆ, ਨਾ ਅਸੀਂ ਗੁਰਮਤਿ ਸਿੱਖੀ, ਨਾ ਅਸੀਂ ਸੇਵਾ ਘਾਲ ਕਮਾਈ। ਹੁਣ ਅਸੀਂ ਗਏ, ਜਾ ਕੇ ਸੇਵਾ ਆਰੰਭ ਕੀਤੀ ਜਿਤਨੀ ਹੋ ਸਕੀ, ਆਉਣ ਲੱਗਿਆਂ ਇੱਕ ਅਰਦਾਸ ਕੀਤੀ। ਉਹ ਅਰਦਾਸ ਵਿੱਚ ਅਸੀਂ ਸਭ ਕੁਛ ਦੇ ਆਏ, ਗੁਰੂ ਸਾਹਿਬ ਦੇ ਭਾਣੇ ਤੋਂ ਬਾਹਰ ਚਲੇ ਗਏ। ਅਸੀਂ ਗੁਰੂ ਦਾ ਹੁਕਮ ਨਹੀਂ ਮੰਨਿਆ। ਜੇ ਗੁਰੂ ਨੇ ਕਿਹਾ ਕਿ ਭਾਈ ਆਹ ਚਾਰ ਦਿਨ ਤੈਨੂੰ ਬੁਖਾਰ ਚੜ੍ਹਨਾ, ਉਹ ਬੁਖਾਰ ਦੇ ਵਿੱਚ ਹੀ ਅਸੀਂ ਘਬਰਾ ਜਾਂਦੇ ਹਾਂ, ਅਰਦਾਸਾਂ ਸ਼ੁਰੂ ਹੋ ਜਾਂਦੀਆਂ ਹਨ। ਸਾਨੂੰ ਭਾਣਾ ਮੰਨਣ ਦੀ ਸਮਰੱਥਾ ਸਾਡੇ ਵਿੱਚ ਨਹੀਂ ਹੁੰਦੀ, ਜਿਸ ਕਰਕੇ ਅਸੀਂ ਥਿੜਕ ਜਾਂਦੇ ਹਾਂ। ਸੋ ਕੋਈ ਵੀ ਜਗਿਆਸੂ, ਕੋਈ ਵੀ ਸਰੀਰ ਜਦੋਂ ਇਸ ਮਾਰਗ 'ਤੇ ਚੱਲਦਾ ਹੈ ਤਾਂ ਉਸ ਨੂੰ ਤਾਂ ਉਸ ਦੇ ਇਮਤਿਹਾਨ ਸੁਭਾਵਿਕ ਹੋ ਸਕਦੇ ਹਨ, ਉਸ 'ਤੇ ਦੁੱਖ ਤਕਲੀਫ ਆ ਸਕਦੀ ਹੈ, ਕਿਉਂਕਿ ਗੁਰੂ ਪਰਚਾ ਪਾ ਸਕਦਾ ਹੈ। ਉਹਨੇ ਕੱਚਾ ਤੇ ਪੱਕਾ ਤਾਂ ਜ਼ਰੂਰ ਦੇਖਣਾ ਹੁੰਦਾ ਨਾ। ਹੁਣ ਅਸੀਂ ਛੋਟੀ ਜਿਹੀ ਇੱਕ ਤਕਲੀਫ ਦੇ ਨਾਲ ਹੀ ਘਬਰਾ ਜਾਂਦੇ ਹਾਂ। ਪਿਆਰੀ ਸਾਧ ਸੰਗਤ ਜੀ, ਇਹ ਮਾਰਗ ਬਹੁਤ ਕਠਿਨ ਹੈ। ਇਸ ਮਾਰਗ 'ਤੇ ਕੋਈ ਵਿਰਲਾ ਹੀ ਹੈ ਜੋ ਸਫਲ ਹੁੰਦਾ ਹੈ। ਸੰਸਾਰਿਕ ਜੀਵ ਆਪਣੀਆਂ ਲੋੜਾਂ, ਆਪਣੀਆਂ ਮੰਗਾਂ ਨੂੰ ਲੈ ਕੇ ਭੱਜੇ ਫਿਰੀ ਜਾਂਦੇ ਹਨ। ਕਿਸੇ ਨੂੰ ਕੋਈ ਇਸ ਗੱਲ ਦਾ ਹੈ ਨਹੀਂ ਕਿ ਇਹ ਜੋ ਜਨਮ ਮਿਲਿਆ ਹੈ ਇਹ ਬੜਾ ਅਮੋਲਕ ਹੈ, ਇਹ ਬਾਰ-ਬਾਰ ਨਹੀਂ ਮਿਲਣਾ। ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ 'ਚ ਸਾਨੂੰ ਮਨੁੱਖਾ ਜਨਮ ਮਿਲਿਆ। ਗੁਰੂ ਸਾਹਿਬ ਕਹਿੰਦੇ ਹਨ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੈਨੂੰ ਸਾਧ ਸੰਗਤ ਦੇ ਵਿੱਚੋਂ ਜੋ ਪ੍ਰਾਪਤ ਹੋਣਾ ਹੈ ਉਹ ਸੰਸਾਰ ਦੇ ਵਿੱਚੋਂ ਨਹੀਂ ਹੋਣਾ। ਤੈਨੂੰ ਸੰਸਾਰ ਦੀ ਹਰ ਖੁਸ਼ੀ ਨਾਮ ਬੰਦਗੀ ਦੇ ਵਿੱਚੋਂ ਤਾਂ ਮਿਲ ਜਾਏਗੀ, ਪਰ ਜੋ ਨਾਮ ਬੰਦਗੀ ਵਿੱਚ ਆਨੰਦ ਹੈ ਉਹ ਤੈਨੂੰ ਸੰਸਾਰ ਦੀਆਂ ਪਦਾਰਥਾਂ ਵਿੱਚੋਂ ਨਹੀਂ ਲੱਭਣਾ। ਇਸ ਲਈ ਤੂੰ ਆਪਣਾ ਆਪ ਪਹਿਚਾਣ ਲਾ। ਇਹ ਸਾਨੂੰ ਅਵਸਰ ਦਿੰਦੇ ਹਨ ਮਹਾਰਾਜ ਜੀ। ਦਰਅਸਲ ਸਾਧ ਸੰਗਤ ਜੀ, ਅਸੀਂ ਇਸ ਸਕੂਲ ਵਿੱਚ, ਗੁਰਮਤਿ ਦੇ ਸਕੂਲ ਵਿੱਚ ਦਾਖਲਾ ਇਸ ਕਰਕੇ ਲੈਣਾ ਹੈ ਕਿ ਅਸੀਂ ਜੋ ਭੁੱਲ ਚੁੱਕੇ ਹਾਂ, ਅਸੀਂ ਆਪਣੇ ਆਪ ਨੂੰ ਸਹੀ ਮਾਇਨਿਆਂ ਦੇ ਵਿੱਚ ਅਸੀਂ ਕੌਣ ਹਾਂ ਇਹ ਭੁੱਲ ਚੁੱਕੇ ਹਾਂ। ਇਹ ਸਾਨੂੰ ਯਾਦ ਆ ਜਾਵੇ ਕਿ ਅਸੀਂ ਕੌਣ ਹਾਂ, ਇਸ ਲਈ ਅਸੀਂ ਇਸ ਗੁਰਮਤਿ ਦੇ ਵਿਦਿਆਲੇ ਵਿੱਚ, ਗੁਰੂ ਦੇ ਸਕੂਲ ਵਿੱਚ ਦਾਖਲਾ ਲੈਣਾ ਹੈ। ਅੱਜ ਅਗਰ ਦੁੱਖਾਂ ਦੇ ਪਹਾੜ ਟੁੱਟੇ ਹੋਏ ਹਨ, ਅੱਜ ਅਗਰ ਪਰਮਾਣੂ ਬੰਬ ਤੱਕ ਦੀਆਂ ਧਮਕੀਆਂ ਦੇਸ਼ ਇੱਕ ਦੂਸਰੇ ਨੂੰ ਦੇ ਰਹੇ ਹਨ, ਅੱਜ ਅਗਰ ਇਨਸਾਨ ਇਨਸਾਨ ਨੂੰ ਕਤਲ ਕਰਨ ਲੱਗਿਆਂ ਇੱਕ ਮਿੰਟ ਵੀ ਸੋਚਦਾ ਨਹੀਂ, ਤਾਂ ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਅਸੀਂ ਭੁੱਲ ਚੁੱਕੇ ਹਾਂ ਕਿ ਅਸੀਂ ਕੌਣ ਹਾਂ। ਇਸੇ ਕਰਕੇ ਕਿਹਾ ਜਾਂਦਾ, ਸੇਵਾ, ਸਿਮਰਨ, ਸਤਸੰਗ ਕਿਉਂ ਜ਼ਰੂਰੀ ਹੈ? ਗੁਰੂ ਸਾਨੂੰ ਇਸ ਗੱਲ ਤੋਂ ਜਾਣੂ ਕਰਵਾਉਂਦੇ ਹਨ ਕਿ ਐ ਇਨਸਾਨ, ਐ ਜੀਵ, ਇਹ ਜੋ ਤੈਨੂੰ ਜਨਮ ਦਿੱਤਾ ਹੈ, ਇਹ ਤੈਨੂੰ ਇੱਕ ਮੌਕਾ ਮਿਲਿਆ ਹੈ, ਇਸ ਤੋਂ ਬਾਅਦ 'ਚ ਤੈਨੂੰ ਫਿਰ ਚੁਰਾਸੀ ਭੋਗਣੀ ਪਏਗੀ। ਪਤਾ ਨਹੀਂ ਕਿੰਨੇ ਹਜ਼ਾਰ ਸਾਲ, ਕਿੰਨੇ ਲੱਖ ਸਾਲਾਂ ਬਾਅਦ ਤੇਰੀ ਵਾਰੀ ਆਣੀ ਹੈ। ਐਸ ਜਨਮ ਦੇ ਵਿੱਚ ਤੂੰ ਜੋ ਕੰਮ ਕਰਦਾ, ਜੋ ਧੰਦਾ ਕਰਦਾ, ਜੋ ਵੀ ਤੇਰਾ ਕਾਰ ਵਿਹਾਰ ਹੈ, ਉਹਨੂੰ ਕਰਦਿਆਂ ਕਰਦਿਆਂ ਤੂੰ ਪਰਮੇਸ਼ਵਰ ਦੀ ਬੰਦਗੀ ਕਰ, ਪਰਮਾਤਮਾ ਦੀ ਬੰਦਗੀ ਕਰ, ਉਹਦਾ ਨਾਮ ਜਪ ਤੇ ਗੁਰੂ ਦੀ ਸ਼ਰਨ ਲੈ ਲੈ। ਖੰਡੇ ਬਾਟੇ ਦੀ ਪੌਲ ਛਕ ਤੇ ਤਿਆਰ ਬਰ ਤਿਆਰ ਸਿੰਘ ਬਣ ਕੇ ਗੁਰੂ ਸਾਹਿਬ ਦੇ ਅੱਗੇ ਪੇਸ਼ ਹੋ। ਪੰਜ ਬਾਣੀਆਂ ਦਾ ਨਿਤਨੇਮ ਔਰ ਮੂਲ ਮੰਤਰ ਦਾ ਜਾਪ, ਵਾਹਿਗੁਰੂ ਸਿਮਰਨ ਤੇਰੀ ਰਸਨਾ ਤੇ ਹਰ ਵਕਤ ਹੋਵੇ। ਔਰ ਤੂੰ ਨਿਤਨੇਮ ਸੰਭਾਲਣ ਤੋਂ ਪਹਿਲਾਂ ਅੰਮ੍ਰਿਤ ਵੇਲੇ ਨੂੰ ਸਮਝ ਜਾਵੇਂ ਕਿ ਮੇਰੇ ਲਈ ਅੰਮ੍ਰਿਤ ਵੇਲਾ ਕਿਉਂ ਇੰਨਾ ਜ਼ਰੂਰੀ ਹੈ। ਇੱਕ ਸਿੱਖ ਦੀ ਪਹਿਚਾਣ ਅੰਮ੍ਰਿਤ ਵੇਲੇ ਤੋਂ ਬਣਦੀ ਹੈ। ਤੁਸੀਂ ਅਗਰ ਅੰਮ੍ਰਿਤ ਵੇਲਾ ਸੰਭਾਲਣਾ ਸਿੱਖ ਗਏ, ਸਮਝ ਗਏ, ਤਾਂ ਤੁਹਾਨੂੰ ਗੁਰੂ ਦੀ ਮੱਤ ਆਣੀ ਸ਼ੁਰੂ ਹੋ ਜਾਏਗੀ। ਕਿਉਂਕਿ ਮੇਰਾ ਗੁਰੂ ਨਾਨਕ ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ ਤਾਂ ਉਹ ਇਤਨੀਆਂ ਦਾਤਾਂ ਵੰਡਦਾ ਹੈ, ਇਤਨੀਆਂ ਦਾਤਾਂ ਵੰਡਦਾ ਹੈ ਕਿ ਉਹ ਕੰਗਾਲਾਂ ਨੂੰ ਰਾਜੇ ਬਣਾ ਦਿੰਦਾ ਹੈ। ਤੇ ਵਿਅਕਤੀ ਨੂੰ ਕੋਈ ਨਹੀਂ ਜਾਣਦਾ। ਜਦੋਂ ਉਹ ਨਾਮ ਜਪਣ ਲੱਗ ਜਾਂਦਾ ਹੈ ਤਾਂ ਉਹਨੂੰ ਪੂਰੀ ਦੁਨੀਆ ਜਾਣਨ ਲੱਗ ਜਾਂਦੀ ਹੈ। ਸਾਧ ਸੰਗਤ ਜੀ, ਅਗਰ ਗੁਰੂ ਦੀ ਮੱਤ ਦੇ ਉੱਤੇ ਚੱਲ ਕੇ ਸਾਨੂੰ ਇਤਨੇ ਸੁੱਖ ਪ੍ਰਾਪਤ ਹੋ ਸਕਦੇ ਹਨ, ਅਸੀਂ ਕਿਉਂ ਨਹੀਂ ਇਸ ਮਾਰਗ 'ਤੇ ਚੱਲਦੇ? ਸਾਨੂੰ ਕਿਹੜੀ ਇਹੋ ਜਿਹੀ ਮਜਬੂਰੀ ਹੈ ਜਿਹੜੀ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਤੋਂ ਰੋਕਦੀ ਹੈ? ਕਿਹੜੀ ਇਹੋ ਜਿਹੀ ਮਜਬੂਰੀ ਹੈ ਜਿਹੜੀ ਸਾਨੂੰ ਖੰਡੇ ਬਾਟੇ ਦੀ ਪੌਲ ਲੈਣ ਤੋਂ ਮਜਬੂਰ ਕਰਦੀ ਹੈ? ਖੰਡੇ ਬਾਟੇ ਦੀ ਪੌਲ ਕਰੋੜਾਂ ਹੀ ਕਰੋੜਾਂ ਹੀ ਜਨਮਾਂ ਤੋਂ ਬਾਅਦ 'ਚ ਕਿਤੇ ਜਾ ਕੇ ਕੋਈ ਚੰਗਾ ਭਾਗ, ਚੰਗਾ ਕਰਮ, ਗੁਰੂ ਦੀ ਕਿਰਪਾ ਹੋ ਜਾਵੇ, ਫਿਰ ਜਾ ਕੇ ਕਿਤੇ ਸਿੱਖੀ ਨਸੀਬ ਹੁੰਦੀ ਹੈ। ਉਹ ਵੀ ਸਿੱਖ ਸਨ ਜਿਨ੍ਹਾਂ ਨੇ ਸੀਸ ਦਿੱਤੇ ਤੇ ਸਿੱਖੀ ਲਈ। ਅੱਜ ਸਾਨੂੰ ਗੁਰੂ ਸਾਹਿਬ ਨੇ ਇਤਨਾ ਸੌਖਾ ਕਰ ਦਿੱਤਾ, ਉਹਦੇ ਬਾਵਜੂਦ ਵੀ ਨਾ ਅਸੀਂ ਸਕੂਲ ਵਿੱਚ ਦਾਖਲਾ ਲਿਆ ਤੇ ਨਾ ਅਸੀਂ ਖੰਡੇ ਬਾਟੇ ਦੀ ਪੌਲ ਛਕੀ ਤੇ ਨਾ ਹੀ ਅਸੀਂ ਕੋਈ ਚੰਗਾ ਜੀਵਨ ਜੀ ਜੀ ਸਕੇ ਤੇ ਇਹ ਜਨਮ ਵਿਅਰਥਾ ਗਵਾ ਕੇ ਖਾਲੀ ਹੱਥ ਇੱਥੋਂ ਰੋਂਦੇ ਪਛਤਾਉਂਦੇ ਚਲੇ ਜਾਵਾਂਗੇ। ਸਾਧ ਸੰਗਤ ਜੀ, ਇਹ ਜੋ ਵਿਚਾਰਾਂ ਹਨ ਇਹ ਬਹੁਤ ਗਹਿਰੀਆਂ ਹਨ, ਬਹੁਤ ਲੰਬੀਆਂ ਹਨ, ਪਰ ਕੀ ਕਰੀਏ, ਇਹ ਸਮਾਂ ਸਮਾਂ ਸਾਨੂੰ ਕਿਤੇ ਨਾ ਕਿਤੇ ਫਿਰ ਰੋਕ ਦਿੰਦਾ। ਕਿਉਂ? ਵੀਡੀਓ ਲੰਬੀ ਹੋ ਗਈ, ਜ਼ਿਆਦਾ ਲੋਕ ਨਹੀਂ ਦੇਖਦੇ, ਸਮਾਂ ਹੈ ਨਹੀਂ ਕਿਸੇ ਕੋਲ ਵੀ। ਦਿਲ ਤਾਂ ਕਰਦਾ ਕਿ ਹੋਰ ਬੋਲਾਂ, ਪਰ ਮਾਫ ਕਰਨਾ। ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਵਿਚਾਰਾਂ ਸਾਂਝੀਆਂ ਕਰਾਂਗੇ ਕਿ ਇਸ ਸਕੂਲ ਵਿੱਚ ਦਾਖਲਾ ਲੈਣ ਤੋਂ ਬਾਅਦ 'ਚ ਸਾਨੂੰ ਹੋਰ ਕੀ ਕੀ ਪ੍ਰਾਪਤ ਹੋ ਸਕਦਾ ਹੈ ਔਰ ਇਹ ਪੜ੍ਹਾਈ ਕਿੱਦਾਂ ਆਰੰਭ ਹੁੰਦੀ ਹੈ। ਇਹਦੇ ਬਾਰੇ ਗੁਰੂ ਸਾਹਿਬ ਸਮੱਤ ਬਖਸ਼ਣ, ਆਪਣੇ ਦਾਸ ਤੋਂ ਆਪ ਹੀ ਬੁਲਾ ਲੈਣ। ਸੋ ਸੰਗਤ ਬਖਸ਼ਣਯੋਗ ਹੈ। ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰ ਦੇਣਾ, ਹਾਜ਼ਰੀਆਂ ਪ੍ਰਵਾਨ ਕਰਨੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮੈਂਟ ਕਰਕੇ ਦੱਸਿਓ ਆਪ ਜੀ ਨੂੰ ਇਹ ਵਿਚਾਰਾਂ ਕਿਸ ਤਰ੍ਹਾਂ ਲੱਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।